ਕਾਰਪੋਰੇਟ ਘਰਾਣੇ ਮਰਦਾਬਾਦ! ਨਿੱਜੀਕਰਨ ਬੰਦ ਕਰੋ, ਬੰਦ ਕਰੋ, ਬੰਦ ਕਰੋ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਾਰਪੋਰੇਟ ਘਰਾਣੇ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅਡਾਨੀ ਅੰਬਾਨੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅਡਾਨੀ ਅੰਬਾਨੀ ਮੁਰਦਾਬਾਦ।
ਸਿੰਘ, ਜ਼ਿਲ੍ਹਾ ਪ੍ਰਧਾਨ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ। ਅੱਜ ਜਿਹੜਾ ਸੰਯੁਕਤ ਕਿਸਾਨ ਮੋਰਚਾ ਭਾਰਤ ਆ, ਉਹਦੇ ਸੱਦੇ ਤੇ ਜਿਹੜਾ ਅੱਜ ਦਾ ਪ੍ਰੋਗਰਾਮ ਕੀਤਾ ਗਿਆ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਵੱਲੋਂ, ਇਹ ਜਿਵੇਂ ਉੱਨੀ ਸੌ ਬਿਆਲੀ ਦੇ ਵਿੱਚ ਅੰਗਰੇਜ਼ ਭਜਾਓ ਦੇਸ਼ ਬਚਾਓ ਦਾ ਨਾਅਰਾ ਦੇ ਕੇ ਜੋ ਅੰਦੋਲਨ ਸ਼ੁਰੂ ਹੋਇਆ ਸੀ, ਉਸੇ ਅੰਦੋਲਨ ਦੇ ਤਹਿਤ ਜੋ ਅੱਜ ਦੇ ਸਮੇਂ ਦੀ ਲੋੜ ਹੈ, ਇਹ ਕਾਰਪੋਰੇਟਾਂ ਦੁਆਰਾ ਦੇਸ਼ ਤੇ ਆਮ ਵੱਡੇ ਵੱਡੇ ਦੇਸ਼ਾਂ ਦੇ ਕਾਬਜ਼ ਹੋ ਕੇ ਜਿਹੜਾ ਉੱਥੋਂ ਦੀ ਆਮ ਜਨਤਾ ਦਾ ਕਚੁੰਬਰ ਕੱਢਿਆ ਗਿਆ, ਉਸੇ ਤਹਿਤ ਜਿਹੜਾ ਅੰਦੋਲਨ ਸ਼ੁਰੂ ਕੀਤਾ ਗਿਆ, ਉਹਦੀ ਕੜੀ ਤਹਿਤ ਹੀ ਜਿਹੜਾ ਅੱਜ ਦਾ ਪ੍ਰੋਗਰਾਮ ਰੱਖਿਆ ਸੀ ਵੀ ਇਹ ਕਾਰਪੋਰੇਟ ਘਰਾਣਿਆਂ ਦੇ ਜਾ ਕੇ ਮੂਹਰੇ ਪ੍ਰਦਰਸ਼ਨ ਕੀਤੇ ਜਾਣ, ਤਾਂ ਜੋ ਜਿਹੜਾ ਇਹਨੂੰ ਅਸੀਂ ਅੱਗੇ ਤੋਂ ਜਿਹੜਾ ਅੰਦੋਲਨ ਦਾ ਹਿੱਸਾ ਬਣਾ ਕੇ ਅੰਦੋਲਨ ਨੂੰ ਵਧਾ ਕੇ ਲੋਕਾਂ ਨੂੰ ਲਾਮਬੰਦ ਕਰ ਸਕੀਏ, ਤਾਂ ਜੋ ਜਿਹੜਾ ਕਾਰਪੋਰੇਟ ਘਰਾਣਿਆਂ ਨੂੰ ਇੱਥੋਂ ਦੇਸ਼ ਚੋਂ ਚੱਲਦੇ ਕੀਤਾ ਜਾਵੇ।
ਅਗਲਾ ਪ੍ਰੋਗਰਾਮ ਕੀ ਲਿਖਿਆ ਗਿਆ ਤੁਹਾਡਾ?
ਅਗਲਾ ਪ੍ਰੋਗਰਾਮ ਸਤਾਰਾਂ ਅਗਸਤ ਦਾ ਪ੍ਰੋਗਰਾਮ ਹੈ, ਜਿਹੜਾ ਕਿ ਪਾਣੀਆਂ ਦੇ ਮਸਲੇ ਨੂੰ ਲੈ ਕੇ ਸੰਯੁਕਤ ਕਿਸਾਨ ਮੋਰਚਾ ਭਾਰਤ ਅਤੇ ਪੰਜਾਬ ਦੇ ਸੱਦੇ ਤੇ ਪ੍ਰੋਗਰਾਮ ਰੱਖਿਆ। ਉਹ ਪ੍ਰੋਗਰਾਮ ਅ, ਜਿਹੜੇ ਮੰਤਰੀ ਆ ਮੌਜੂਦਾ ਸਰਕਾਰ ਦੇ, ਜਿਵੇਂ ਆਪਣੇ ਤਕਰੀਬਨ ਜਿਹੜਾ ਮੰਤਰੀਆਂ ਦੇ ਰਕਬੇ ਤੇ ਆ ਜਾਂਦਾ ਕੁਲਤਾਰ ਸਿੰਘ ਸੰਧਵਾਂ, ਉਹਨਾਂ ਦੇ ਬਾਰਾਂ ਮੂਹਰੇ ਰੱਖਣ ਦਾ ਪ੍ਰੋਗਰਾਮ ਬਣਾਇਆ ਹੈ। ਉਹ ਕੁਝ ਜ਼ਿਲ੍ਹਿਆਂ ਦੇ ਵਿੱਚ ਜਿਵੇਂ ਕੋਈ ਮੰਤਰੀਆਂ ਦੇ ਜਾਂ ਹਲਕੇ ਦੇ ਹਿਸਾਬ ਨਾਲ ਲੋਕਾਂ ਦੀ ਸਟੈਂਡਿੰਗ ਕਰਨੀ ਹੈ ਵੀ ਕਿੱਥੇ ਕਿੱਥੇ ਧਰਨਾ ਸਹੀ ਰਹੂਗਾ, ਉਹਨਾਂ ਜ਼ਿਲ੍ਹਿਆਂ ਦੀ ਕੋਈ ਸਮੱਸਿਆ ਹੋ ਸਕਦੀ ਹੈ, ਪਰ ਆਪਣੇ ਜ਼ਿਲ੍ਹੇ ਦੇ ਵਿੱਚ ਕੁਲਤਾਰ ਸਿੰਘ ਸੰਧਵਾਂ ਦੇ ਹੀ ਸੌ ਪਰਸੈਂਟ ਧਰਨਾ ਲੱਗੂਗਾ, ਕਿਉਂਕਿ ਉਹ ਸੰਯੁਕਤ ਮੋਰਚੇ ਦਾ ਪ੍ਰੋਗਰਾਮ ਹੈ। ਉਹਦੇ ਤੇ ਰਾਤ ਵੀ ਮੀਟਿੰਗ ਹੋ ਹਟੀ ਹੈ। ਬਾਕੀ ਜੇ ਕੋਈ ਚੇਂਜ ਹੋਊਗਾ ਤਾਂ ਉਹ ਦੇਖ ਲਾਂਗੇ, ਪਰ ਆਪਣੇ ਜੋ ਜਗ੍ਹਾ ਮਾੜਾ ਮੋਟਾ ਉੱਨੀ ਇੱਕੀ ਹੋ ਸਕਦੀ ਹੈ, ਪਰ ਲੱਗੂਗਾ ਕੁਲਤਾਰ ਸਿੰਘ ਸੰਧਵਾਂ ਦੀ।